ਪੰਜਾਬ ਤੇ ਚੜਿਆ ਹੋਇਆ ਹੈ ਐਨੀ ਐਨੀ ਵੱਡੀਆਂ ਗੱਲਾਂ ਕਰਨ ਵਾਲਾ ਭਗਵਾਨ ਤਮਾਨ ਅੱਜ ਕਿੱਥੇ ਐ ਤੇ ਇਸ ਕਰਕੇ ਵੀਰੋ ਇਸ ਲਾਲਚ ਨੂੰ ਛੱਡ ਕੇ ਇਸ ਇਸ ਸੋਚ ਨੂੰ ਛੱਡ ਕੇ ਕਿ ਸਾਨੂੰ ਪਿੰਡਾਂ ਚ ਗ੍ਰਾਂਟਾਂ ਨਹੀਂ ਮਿਲਣੀਆਂ ਤਾਂ ਸਾਡੇ ਪਿੰਡਾਂ ਦਾ ਵਿਕਾਸ ਨਹੀਂ ਹੋਣਾ ਇਸ ਕਰਕੇ ਉਹਨਾਂ ਦੇ ਨਾਲ ਨਾ ਖੜੋ ਇਹ ਖਤਮ ਕੀ ਦਿੱਤਾ ਗਿਆ ਤੇ ਸਾਰਾ ਕੁਝ ਜਿਹੜਾ ਹੈ ਉਹ ਸੈਂਟਰ ਦੇ ਹਵਾਲੇ ਇਹਨਾਂ ਬਹਿਰੂਬੀ ਜੇ ਭਾਜਪਾ ਨਾਲ ਸਮਝੌਤਾ ਨਹੀਂ ਕੀਤਾ ਗਿਆ ਤਾਂ ਉਹ ਸਿਰਫ ਔਰ ਸਿਰਫ ਪੰਜਾਬ ਦੇ ਹੱਕਾਂ ਨੂੰ ਦੇਖਦੇ ਹੋਏ ਨਹੀਂ ਕੀਤਾ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਆਸਾਂ ਉਮੀਦਾਂ ਨੂੰ ਦੇਖਦੇ ਹੋਏ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਪੰਜਾਬ ਨੂੰ ਬਚਾਉਣ ਆਪਿਆ ਤਨੂ ਬਚਾ ਲਈ ਐਡਾ ਵੱਡਾ ਫੈਸਲਾ ਲਿਆ ਏ ਜੇ ਤੱਕ ਤਾਂ ਦੇ ਹੀ ਬੈਠਣਾ ਹੁੰਦਾ ਵਾਸੋ ਪੰਜਾਬ ਨੂੰ ਘੇਰਾ ਪਾਇਆ ਹੋਇਆ ਹੈ ਇਹਨਾਂ ਨੇ ਸਾਡਾ ਕੱਖ ਰਹਿਣ ਨਹੀਂ ਦੇਣਾ ਇਸ ਕਰਕੇ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਹੈ ਸਾਡੇ ਨੌਜਵਾਨਾਂ ਦੇ ਸਿਰ ਤੇ ਹੈ ਵੀਰੋ ਅਸੀਂ ਬਹੁਤ ਵੱਡੀ ਗਿਣਤੀ ਚ ਬਦਲਾਅ ਦੇਣਾ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਦੋ ਵੱਡੇ ਮੁੱਦੇ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਸੱਤਾ ਚਾਈ ਕਹਿੰਦੇ ਸਿਹਤ ਆਮ ਆਦਮੀ ਜਿਹੜੇ ਕਲੀਨਿਕ ਘਰ ਬੈਠਾਈ ਤੁਸੀਂ ਸਾਰੇ ਇਲਾਜ ਤੁਹਾਡੇ ਮੁਫਤ ਹੁੰਦੇ ਰਹਿਣਗੇ ਕਿ ਤੁਸੀਂ ਦੱਸੋ ਕਿ ਇਲਾਜ ਹੋ ਰਿਹਾ ਹੈ ਨਹੀਂ ਹੋ ਰਿਹਾ ਸਿੱਖਿਆ ਦੇ ਨਾਂ ਤੇ ਕਿ ਗਰੀਬ ਦੇ ਬੱਚੇ ਵੀ ਪੜ੍ਹਨੇ ਚਾਹੀਦੇ ਨੇ ਇੱਕ ਮਾਸਟਰ ਦਾ ਮੁੰਡਾ ਜਿਹੜਾ ਪੜ੍ਹਾਈ ਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਅੱਜ ਮੈਂ ਤੁਹਾਨੂੰ ਦੱਸ ਦਿਆਂ ਕਿ ਅੱਠ ਕਾਲਜ ਅੱਠ ਕਾਲਜ ਪੰਜਾਬ ਦੇ ਜਿਹੜਾ ਪ੍ਰਾਈਵੇਟ ਕਰਨ ਜਾ ਰਿਹਾ ਹੈ ਕਿਉਂ ਦੇ ਲੋਕਾਂ ਦੇ ਹੱਥਾਂ ਦਾ ਖਿਡਾਉਣਾ ਹੈ ਇਹ ਲੋਕ ਬਹਿਰੂਪੀਏ ਨੇ ਜਿਹੜੇ ਰੂਪ ਬਦਲ ਕੇ ਸਾਡੀ ਪੰਜਾਬ ਦੀ ਭੋਲੀ-ਪਾਲੀ ਜਨਤਾ ਨੂੰ ਬੇਵਕੂਫ ਬਣਾ ਰਹੇ ਨੇ ਅੱਜ ਸਤ ਕੋਲ ਜਿਹਦੇ ਚ ਮਲੇਰ ਕੋਟਲਾ ਕਾਲਜ ਵੀ ਹੈ ਉਹਨੂੰ ਵੀ ਪ੍ਰਾਈਵੇਟ ਕੀਤਾ ਜਾ ਰਿਹਾ ਹੈ ਤੁਸੀਂ ਜਾਣਦੇ ਹੋ ਕਿ ਮਲੇਰ ਕੋਟਲਾ ਜਾਂ ਪੰਜਾਬ ਦੇ ਬਹੁਤ ਸਾਰੇ ਐਸੇ ਜਿਹੜੇ ਰਜ਼ਾਤ ਨੇ ਜਿਹੜੇ ਸਾਡੇ ਹਗੇ ਖੇਤਰਾਂ ਦੇ ਇਲਾਕਿਆਂ ਨੇ ਜਿੱਥੇ ਲੋਕ ਆਪਣੇ ਬੱਚਿਆਂ ਨੂੰ ਨਹੀਂ ਪੜਾ ਸਕਦੇ ਉਹਨਾਂ ਦੀ ਫੀਸਾ ਨਹੀਂ ਦੇ ਸਕਦੇ ਬੜੀ ਮਜਬੂਰੀ ਨਾਲ ਸਰਕਾਰੀ ਕਾਲਜਾਂ ਚ ਪੜਾਉਂਦੇ ਨੇ ਜੇ ਉਹ ਵੀ ਪ੍ਰਾਈਵੇਟ ਕਰ ਦਿੱਤੇ ਗਏ ਤਾਂ ਸਾਡੇ ਬੱਚੇ ਕਿੱਥੇ ਜਾਣਗੇ ਇਸ ਕਰਕੇ ਇਹਨਾਂ ਝੂਠੇ ਲੋਕਾਂ ਦੀਆਂ ਗੱਲਾਂ 'ਚ ਨਾ ਆਓ ਆਪਣੇ ਆਪ ਨੂੰ ਪਹਿਚਾਨੋ ਸੱਚ ਨੂੰ ਪਹਿਚਾਨੋ ਕਿ ਅਸੀਂ ਕਿੱਥੇ ਖੜੇ ਆ ਕਿ ਅਸੀਂ ਇਸ ਲਈ ਵੋਟ ਪਾਈ ਸੀ ਕਿ ਸਾਡੇ ਜਿਹੜਾ ਪੰਜਾਬ ਹੈ ਦਿੱਲੀ ਦੇ ਲੋਕਾਂ ਨੂੰ ਦਿੱਲੀ ਤੇ ਬੈਠੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਵੇਚ ਦਿੱਤਾ ਜਾਵੇ ਅੱਜ ਇਹਨਾਂ ਦੇ 92 ਐਮਐਲਏ ਕਿੱਥੇ ਲੁਕੇ ਬੈਠੇ ਨੇ ਕੀ ਤੁਸੀਂ ਕਿਸੇ ਨੂੰ ਦੇਖਿਆ ਤੁਸੀਂ ਬੜੇ ਬੜੇ ਖੁਸ਼ਕਿਸਮਤ ਹੋ ਕਿ ਤੁਹਾਡੇ ਕੋਲ ਸਰਦਾਰ ਸੁਖਬੀਰ ਸਿੰਘ ਬਾਦਲ ਵਰਗੇ ਵਰਦਾਨ ਨੇ ਜਿਹੜੇ ਦਿਨ ਰਾਤ ਤੁਹਾਡੇ ਕੋਲ ਅਪੀਲ ਕਰ ਰਹੇ ਨੇ ਤੁਸੀਂ ਦੱਸੋ ਬਾਕੀ ਇਹ ਪਾਰਟੀਆਂ ਦੇ ਜਿਹੜੇ ਪ੍ਰਧਾਨ ਨੇ ਜਾਂ ਉਹਨਾਂ ਦੇ ਵੱਲੇ ਲੀਡਰ ਨੇ ਜਾਂ ਉਹਨਾਂ ਦੀ ਐਮਪੀ ਨੇ ਉਹ ਕਿੱਥੇ ਨੇ ਇਸ ਕਰਕੇ ਤੁਸੀਂ ਇਸ ਚੀਜ਼ ਨੂੰ ਸੋਚੋ ਕਿ ਇਹ ਕਿਉਂ ਪਾਜਿਆ ਫਿਰਦੇ ਨੇ ਕਿਉਂ ਪ੍ਰਧਾਨ ਜੀ ਤੁਹਾਡੀ ਗੱਲ ਕਰ ਰਹੇ ਨੇ ਜੇ ਅੱਜ ਵੀ ਨਹੀਂ ਅਸੀਂ ਸੰਭਲੇ ਤਾਂ ਫਿਰ ਅਸੀਂ ਕਦੇ ਸੰਭਲ ਨਹੀਂ ਸਕਦੇ ਇਹਨਾਂ ਲੋਕਾਂ ਨੇ ਪੰਜਾਬ ਨੂੰ ਦਬੋਚ ਲੈਣਾ ਸਾਡੇ ਹੱਥੋਂ ਇੱਕ ਵਾਰ ਪੰਜਾਬ ਜੇ ਨਿਕਲ ਗਿਆ ਤਾਂ ਦੁਬਾਰਾ ਇਹਨੂੰ ਆਪਣੇ ਕੰਟਰੋਲ 'ਚ ਆਪਣੇ ਆਪ ਨੂੰ ਬਚਾਉਣਾ ਬੜਾ ਮੁਸ਼ਕਿਲ ਹੋ ਜਾਣਾ ਹੈ ਤੁਸੀਂ ਦੇਖਦੇ ਹੋ ਕਸ਼ਮੀਰ ਦੇ ਹਾਲਾਤ ਕੀ ਨੇ ਉੱਥੇ ਇਹੋ ਹਾਲਾਤ ਹੋਏ ਨੇ ਉੱਥੇ ਵੀ ਪੰਜ ਕਸ਼ਮੀਰ ਨੂੰ ਵੰਡ ਦਿੱਤਾ ਗਿਆ ਤਾਂ ਪੰਜਾਬ ਦੇ ਹਾਲਾਤ ਵੀ ਉਹੀ ਹੋਣੇ ਨੇ ਸਾਡੀ ਤਾਂ ਨੌਜਵਾਨੀ ਪਹਿਲਾਂ ਹੀ ਬਾਹਰ ਟੱਕੇ ਖਾ ਰਹੀ ਹੈ ਜੇ ਇਸ ਤਰੀਕੇ ਨਾਲ ਚੰਡੀਗੜ੍ਹ ਚ ਦਿੱਲੀ ਤੋਂ ਲਿਆ ਲਿਆ ਕੇ ਆਪਣੇ ਦਿੱਲੀ ਦੇ ਜਿਹੜੇ ਖੁਸ਼ ਆਮਦੀਦ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਬਿਠਾਇਆ ਜਾ ਰਿਹਾ ਤਾਂ ਸਾਡੇ ਬੱਚੇ ਸਾਡੇ ਨੌਜਵਾਨ ਇਹ ਕਿੱਥੇ ਜਾਣਗੇ ਇਹ ਸੋਚਣ ਦੀ ਜ਼ਰੂਰਤ ਹੈ ਇਹਨੂੰ ਸਮਝਣ ਦੀ ਜ਼ਰੂਰਤ ਹੈ ਕਹਿੰਦੇ ਨੇ ਕਿ ਜੇ ਵਕਤ ਖੁੰਝ ਜਾਵੇ ਤਾਂ ਦੁਬਾਰਾ ਉਹਨੂੰ ਹੱਥ 'ਚ ਕਰਨਾ ਬੜਾ ਮੁਸ਼ਕਿਲ ਹੁੰਦਾ ਹੈ ਵੀਰੋ ਬੇਨਤੀ ਕਰਦੀ ਆ ਇਹ ਵਕਤ ਹੈ ਇਹਨੂੰ ਸੰਭਾਲ ਲਓ ਆਪਣੇ ਨਿੱਜੀ ਮਫਾਦ ਲਈ ਆਪਣੇ ਛੋਟੇ-ਛੋਟੇ ਕੰਮ ਲਈ ਇਹ ਲੋਕਾਂ ਦੇ ਪਿੱਛੇ ਨਾ ਜਾਓ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਆ ਵੀਰੋ ਮੈਂ ਪਿੰਡਾਂ 'ਚ ਜਾਨੀ ਐ ਜਦੋਂ ਦੇਖਦੇ ਆ ਇਲੈਕਸ਼ਨ 'ਚ ਵੀ ਗਏ ਅਸੀਂ ਅੱਜ ਆਪਣੀਆਂ ਗੈਰਤਾ ਆਪਣੀ ਜਿਹੜੀ ਕਦਰਾਂ ਉਹ ਸਭ ਖੋ ਚੁੱਕੇ ਆ ਕੀ ਸਾਡੇ ਸ਼ਹੀਦ ਕੀ ਸਾਡੀਆਂ ਕੁਰਬਾਨੀਆਂ ਦੇਣ ਵਾਲੇ ਯੋਧੇ ਐਸਨ ਕਿ ਇਹ ਪਿਕਚਰ ਸੀ ਸਾਡੇ ਪੰਜਾਬ ਦੀ ਅੱਜ ਅਸੀਂ ਸਾਰੀਆਂ ਪਾਰਟੀਆਂ ਨੂੰ ਖੁਸ਼ ਕਰਨ ਲੱਗੇ ਹੋਏ ਆ ਆੰਦਿਆਂ ਵਿੱਚ ਮੈਂ ਦੇਖਿਆ ਕੁਝ ਪਿੰਡਾਂ ਵਿੱਚ ਜਿਹੜੇ ਵੀ ਪਾਰਟੀ ਦਾ ਕੋਈ ਲੀਡਰ ਆਉਂਦਾ ਸੀ ਤਾਂ ਆਪਸੀ ਪਿੰਡਾਂ ਦੇ ਲੋਕਾਂ ਨੇ ਸਮਝੌਤੇ ਕੀਤੇ ਹੋਏ ਸੀ ਕਿ ਜੋ ਵੀ ਆਵੇ ਉਹਨਾਂ ਦੇ ਬੂਥ ਤੇ ਆ ਕੇ ਇਕੱਠੇ ਹੋ ਜਾਓ ਜੇ ਅਕਾਲੀ ਦਲ ਦਾ ਬੂਥ ਹੈ ਤਾਂ ਸਾਰੇ ਪਿੰਡ ਵਾਲੇ ਉੱਥੇ ਹੋ ਆ ਜਾਓ ਕਿਉਂਕਿ ਜਿਹੜੀ ਸਰਕਾਰ ਬਣੇਗੀ ਉਹ ਸਾਡੇ ਕੰਮ ਨਹੀਂ ਕਰੇਗੀ ਜੇ ਸਾਨੇ ਅਸੀਂ ਇੱਥੇ ਬੈਠ ਕੇ ਵੀਰੋ ਥੋੜਾ ਸਬਰ ਕਰਨਾ ਪੈਂਦਾ ਹੈ ਜੇ ਅਨਖਾਂ ਨੂੰ ਗੈਰਤਾਂ ਨੂੰ ਬਚਾ ਕੇ ਰੱਖਣਾ ਹੈ ਪੰਜਾਬ ਤੇ ਪੰਜਾਬੀਅਤ ਨੂੰ ਬਚਾ ਕੇ ਰੱਖਣਾ ਹੈ ਤਾਂ ਥੋੜਾ ਸਬਰ ਕਰੋ ਥੋੜਾ ਸਬਰ ਕਰੋਗੇ ਤਾਂ ਸਬਰ ਦਾ ਫਲ ਵੀ ਮਿਲੇਗਾ ਇਹ ਨਾ ਸੋਚੋ ਕਿ ਜੇ ਅੱਜ ਆ ਆਦਮੀ ਦੀ ਸਰਕਾਰ ਹੈ ਜੇ ਉਹਨਾਂ ਨੇ ਸਾਨੂੰ ਨਹੀਂ ਗਰੰਟਾ ਦਿੱਤੀਆਂ ਤਾਂ ਸਾਡੇ ਕੰਮ ਨਹੀਂ ਹੋਣੇ ਤੁਸੀਂ ਦੱਸੋ 2.5 ਸਾਲ ਹੋ ਗਏ ਕਿੰਨੀਆਂ ਗਰੰਟਾ ਮਿਲਿਆ ਨੇ ਪਿੰਡਾਂ 'ਚ ਕੋਈ ਗਰੰਟ ਨਹੀਂ ਮਿਲ ਰਹੀ ਹੈਗੀ ਇਸ ਕਰਕੇ ਇਹਨਾਂ ਦੇ ਪਿੱਛੇ ਨਾ ਲੱਗੋ ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੋ ਤੇ ਤੁਸੀਂ ਸਬਰ ਕਰੋਗੇ ਤਾਂ ਆਉਣ ਵਾਲਾ ਵਕਤ ਇਨਸ਼ਾਅੱਲਾ ਇਨਸ਼ਾਅੱਲਾ ਸ਼੍ਰੋਮਣੀ ਅਕਾਲੀ ਦਲ ਦਾ ਹੀ ਹੋਏਗਾ ਤੇ ਸਰਕਾਰ ਵੀ ਆਪਣੀ ਹੀ ਬਣੇਗੀ ਦੇਖੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਸੀਂ ਵੀ ਬੜੀ ਗਿਣਤੀ ਜਿੱਥੇ ਆਏ ਹੋ ਤੇ ਕੋਸ਼ਿਸ਼ ਕਰ ਰਹੇ ਹੋ ਕਾਫਲੇ ਆਪਣੇ ਆਪ ਬਣਨਗੇ ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਹੈ ਇਨਸ਼ਾਅੱਲਾ ਸਾਡੀ ਜਿੱਤ ਹੋਏਗੀ ਕਿਉਂਕਿ ਸਾਡੀ ਨੀਅਤ ਸਾਫ ਹੈ ਜਿਨ੍ਹਾਂ ਦੀ ਨੀਅਤ ਨਹੀਂ ਸਾਫ ਸੀ ਉਹ ਅੱਜ ਸਾਡੇ ਤੋਂ ਵੱਖਰੇ ਹੋ ਕੇ ਬੈਠੇ ਹਨ ਪੂਰਾ ਜ਼ੋਰ ਲਗਾ ਰਹੇ ਹਨ ਕਿ ਕਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਖਤਮ ਕਰ ਦਿੱਤਾ ਜਾਵੇ ਕਿਉਂਕਿ ਪੰਜਾਬ ਦੀ ਗੱਲ ਕਰਨ ਵਾਲੀ ਇੱਕੋ ਇੱਕ ਸਾਡੀ ਪੰਥ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਇਹਨੂੰ ਖਤਮ ਕੀ ਦਿੱਤਾ ਗਿਆ ਤਾਂ ਸਾਰਾ ਕੁਝ ਜਿਹੜਾ ਹੈ ਉਹ ਸੈਂਟਰ ਦੇ ਹਵਾਲੇ ਇਹਨਾਂ ਬਹਿਰੂਪੀਆਂ ਨੇ ਇਹ ਭਗਵਾਨ ਜਮਾਨ ਜਿਹੜਾ ਅੱਜ ਮੂੰਹ ਤੇ ਟੇਪ ਲਗਾ ਕੇ ਹੋਇਆ ਬੈਠਾ ਹੈ ਇਹਨੇ ਸਭ ਕੁਝ ਤੈਅ ਦੇਣਾ ਹੈ ਅੱਜ ਅਰਬਾਂ ਰੁਪਏ ਦਾ ਕਰਜ਼ਾ ਸਾਡੇ ਪੰਜਾਬ ਤੇ ਚੜਿਆ ਹੋਇਆ ਹੈ ਨਿਆਰ ਨੀ ਆ ਵੱਡੀਆਂ ਗੱਲਾਂ ਕਰਨ ਵਾਲਾ ਭਗਵਾਨ ਤਮਾਨ ਅੱਜ ਕਿੱਥੇ ਐ ਤੇ ਇਸ ਕਰਕੇ ਵੀਰੋ ਇਸ ਲਾਲਚ ਨੂੰ ਛੱਡ ਕੇ ਇਸ ਇਸ ਸੋਚ ਨੂੰ ਛੱਡ ਕੇ ਕਿ ਸਾਨੂੰ ਪਿੰਡਾਂ 'ਚ ਗ੍ਰਾਂਟਾਂ ਨਹੀਂ ਮਿਲਣੀਆਂ ਤਾਂ ਸਾਡੇ ਪਿੰਡਾਂ ਦਾ ਵਿਕਾਸ ਨਹੀਂ ਹੋਣਾ ਇਸ ਕਰਕੇ ਉਹਨਾਂ ਦੇ ਨਾਲ ਨਾ ਖੜੋ ਇਸ ਸੋਚ ਕੇ ਖੜੋ ਕਿ ਸਾਡੀ ਯੂਨਿਟੀ ਐ ਸਾਡਾ ਇਕੱਠ ਐ ਸਾਨੂੰ ਦੇਖ ਕੇ ਉਹ ਕੰਮ ਕਰਨਗੇ ਜੇ ਪੰਜਾਬ ਦੇ ਸੱਚੇ ਸਿਪਾਹੀ ਹੋ ਜੇ ਸ਼ਰੋਮੀ ਅਕਾਲੀ ਦਲ ਦੇ ਸੱਚੇ ਸਿਪਾਹੀ ਹੋ ਤਾਂ ਦਿਖਣਾ ਤਾਂ ਚਾਹੀਦਾ ਹੈ ਕਿ ਇਹ ਸ਼ਰੋਮੀ ਅਕਾਲੀ ਦਲ ਹੈ ਇਹ ਸ਼ਰੋਮੀ ਅਕਾਲੀ ਦਲ ਦੇ ਜੁਝਾਰੂ ਵਰਕਰ ਨੇ ਇਦਾਂ ਛੁੱਪ-ਛੁੱਪ ਕੇ ਘਰ ਬੈਠ ਬੈਠ ਕੇ ਪਾਰਟੀਆਂ ਨਹੀਂ ਉੱਕਦੀਆਂ ਹੁੰਦੀਆਂ ਇਦਾਂ ਨਹੀਂ ਬੜੀਆਂ ਹੁੰਦੀਆਂ ਹੁੰਦੀਆਂ ਲੋਕਾਂ ਨੂੰ ਸਮਝਾਓ ਬਾਹਰ ਨਿਕਲੋ ਤੇ ਦੱਸੋ ਸ਼੍ਰੋਮਣੀ ਅਕਾਲੀ ਦਲ ਸੱਚ ਤੇ ਪੈਰਾ ਦੇ ਰਹੀ ਹੈ ਬਸ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਅਪੀਲ ਕਰਦੀ ਹਾਂ ਇੱਕ ਤਾਂ ਕਿ ਜਿਹੜੇ ਆਲੇ-ਦਾਲੇ ਲੋਕ ਖੜੇ ਨੇ ਉਹ ਵੀ ਆਣ ਤੇ ਬੈਠਣ ਤੇ ਪ੍ਰਧਾਨ ਜੀ ਦੇ ਜਿਹੜੇ ਵੱਡ ਭੁੱਲੇ ਵਿਚਾਰ ਨੇ ਉਹਨਾਂ ਨੂੰ ਜ਼ਰੂਰ ਸੁਣ ਕੇ ਜਾਈਓ ਵੈਸੇ ਵੀ ਮੌਸਮ ਵੀ ਅੱਛਾ ਅੱਜ ਤਾਂ ਇੰਨੀ ਗਰਮੀ ਵੀ ਨਹੀਂ ਹੈ ਤੇ ਆਰਾਮ ਨਾਲ ਬੈਠਣਾ ਔਰ ਜਿਹੜੇ ਉਹਨਾਂ ਦੇ ਵਿਚਾਰ ਨੇ ਉਹ ਜ਼ਰੂਰ ਸੁਣ ਕੇ ਜਾਣਾ ਤੇ ਆਪਕੀ ਬਾਕੀ ਇਨਸ਼ਾਅੱਲਾ ਸ਼ੋਨੀ ਅਕਾਲੀ ਦਲ ਦਾ ਤੁਸੀਂ ਸਾਰਿਆਂ ਨੇ ਸਾਥ ਦੇਣਾ ਇਨ੍ਹਾਂ ਸ਼ਬਦਾਂ ਨਾਲ ਮੈਂ ਆਪਣਾ ਸਥਾਨ ਗ੍ਰਹਿਣ ਕਰਦੀ ਹਾਂ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸਲਾਮੁਅਲੈਕੁਮ